आप देख रहे हो Daily Public Live।
Beti Padhao Beti Bachao ਅਭਿਆਨ ਦੇ ਤਹਿਤ ਸਿਵਲ ਹਸਪਤਾਲ ਪਠਾਨਕੋਟ ਵਿਖੇ ਇੱਕ ਪ੍ਰੋਗਰਾਮ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਅਤੇ ਐਸਐਮਓ ਡਾਕਟਰ ਸੁਨੀਲ ਚੰਦ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਕੈਬਿਨਟ ਮੰਤਰੀ ਲਾਲ ਚੰਦ ਕਟਾਰੂਚੱਕ ਸ਼ਾਮਿਲ ਹੋਏ। ਇਸ ਮੌਕੇ ਤੇ ਨਵ ਜਨਮੀ ਬੱਚਿਆਂ ਨੂੰ ਕੈਬਿਨਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਉਪਹਾਰ ਦਿੱਤੇ ਗਏ। ਇਸ ਮੌਕੇ ਤੇ ਕੈਬਿਨੇਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਮਹਿਲਾਵਾਂ ਦੇ ਵਿਕਾਸ ਲਈ ਹਰ ਸੰਭਵ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਮਹਿਲਾਵਾਂ ਦਾ ਸਮਾਜ ਨਿਰਮਾਣ ਵਿੱਚ ਅਹਿਮ ਰੋਲ ਹੈ। ਅੱਜ ਦੀ ਨਾਰੀ ਘਰੇਲੂ ਨਾਰੀ ਹੀ ਨਹੀਂ, ਬਲਕਿ ਦੇਸ਼ ਨੂੰ ਚਲਾਉਣ ਵਾਲੀ ਰਾਸ਼ਟਰਪਤੀ ਵੀ ਇੱਕ ਨਾਰੀ ਹੈ ਤੇ ਅੱਜ ਦੀ ਨਾਰੀ ਅਹਿਮ ਪੋਸਟਾਂ ਤੇ ਕੰਮ ਕਰ ਰਹੀ ਹੈ ਤੇ ਕਿਸੇ ਵੀ ਪੁਰਸ਼ ਨਾਲੋਂ ਘੱਟ ਨਹੀਂ ਹੈ।
ਅੱਜ ਪਠਾਨਕੋਟ ਸਿਵਲ ਹਸਪੀਟਲ ਦੇ ਅੰਦਰ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਜਿਹੜਾ ਸਾਡਾ ਥੀਮ ਹੈ, ਉਹਦੇ ਸੰਦਰਭ ਦੇ ਵਿੱਚ ਅੱਜ ਇੱਥੇ ਇੱਕ ਫੰਕਸ਼ਨ ਕੀਤਾ ਗਿਆ। ਸੋ ਇਹਦੇ ਵਿੱਚ ਬੱਚੀਆਂ ਦੇ ਹੌਸਲੇ ਵਧਾਉਣ ਦੇ ਲਈ ਕਈ ਕਿਸਮ ਦੇ ਇੱਥੇ ਨੁੱਕੜ ਨਾਟਕ, ਲੋਕਾਂ ਦੇ ਵਿਚਾਰ ਵੀ ਸਾਂਝੇ ਲੋਕਾਂ ਨੇ ਕੀਤੇ ਆ। ਸੋ ਨਾਲ ਦੀ ਨਾਲ ਜਿਹੜੀਆਂ ਨਵ ਜਨਮੀਆਂ ਧੀਆਂ ਨੇ, ਸਾਡੀਆਂ ਫੁੱਲਾਂ ਵਰਗੀਆਂ ਬੱਚੀਆਂ, ਉਹਨਾਂ ਨੂੰ ਵੀ ਇੱਥੇ ਕੁਝ ਨਾ ਕੁਝ ਦੇ ਕੇ ਸਨਮਾਨਿਤ ਕੀਤਾ ਗਿਆ। ਸੋ ਮੈਂ ਸਮਝਦਾ ਕਿ ਮਨੁੱਖੀ ਜੀਵਨ ਦੇ ਅੰਦਰ ਜਿਹੜਾ ਇੱਕ ਸਾਇੰਟੀਫਿਕ ਬੇਸ ਹੈ ਇਸ ਸੁਸਾਇਟੀ ਨੂੰ ਅੱਗੇ ਲੈ ਕੇ ਜਾਣ ਦਾ, ਉਹਦੇ ਵਿੱਚ ਧੀਆਂ ਦਾ, ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ ਨਾਰੀ ਸ਼ਕਤੀ ਬਾਰੇ, ਮਾਤਰ ਸ਼ਕਤੀ ਬਾਰੇ। ਸੋ ਸਾਡੇ ਕਨਸਟੀਟਿਊਸ਼ਨ ਦੇ ਅੰਦਰ ਵੀ ਮਹਿਲਾਵਾਂ ਨੂੰ ਜਿਹੜੇ ਫੰਡਾਮੈਂਟਲ ਰਾਈਟ ਮਿਲੇ ਆ, ਸੋ ਜਿਹਦੇ ਕਰਕੇ ਅੱਜ ਔਰਤ ਦੇਸ਼ ਦੇ ਹਰ ਖੇਤਰ ਦੇ ਅੰਦਰ ਬਰਾਬਰ ਦੀ ਉਹ ਮਤਲਬ ਦੌੜ ਦੇ ਵਿੱਚ ਹੈ, ਚਾਹੇ ਉਹ ਪੋਲੀਟੀਸ਼ਨ ਦਾ ਖੇਤਰ ਹੋਵੇ, ਚਾਹੇ ਉਹ ਮਤਲਬ ਕੋਈ ਸਾਡੀ ਇੰਡਸਟਰੀ ਦਾ ਖੇਤਰ ਹੋਵੇ, ਚਾਹੇ ਕੋਈ ਸਾਡੀਆਂ ਸੇਵਾਵਾਂ ਦਾ ਖੇਤਰ ਹੋਵੇ, ਅਫੀਸਰ ਹੋਣ, ਚਾਹੇ ਸਾਡੇ ਪੁਲਾੜ ਤੇ ਜਾਣ ਵਾਲੇ ਜਿਹੜੇ ਉਹ ਸਾਇੰਟਿਸਟ ਹੋਣ, ਭਾਵ ਹਰ ਖੇਤਰ ਦੇ ਅੰਦਰ ਜਿਹੜੀਆਂ ਔਰਤਾਂ ਨੇ ਉਹ ਝੰਡੇ ਬੁਲੰਦ ਕਰ ਰਹੀਆਂ ਨੇ। ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਉਪਰਾਲੇ ਜਿਹੜੇ ਆ ਉਹਨਾਂ 30 ਮਹੀਨਿਆਂ ਦੇ ਦੌਰਾਨ ਪੰਜਾਬ ਦੇ ਜਿੱਥੇ ਬਾਕੀ ਲੋਕਾਂ ਦੀ ਜੀਵਨ ਕਾਇਆ ਨੂੰ ਬਦਲਣ ਲਈ ਕੀਤੇ ਗਏ ਆ, ਉੱਥੇ ਮਹਿਲਾਵਾਂ ਦੇ ਪੱਖ ਤੇ ਵੀ ਬੜੇ ਵੱਡੇ ਹਿਸਟੋਰੀਕਲ ਫੈਸਲੇ ਪੰਜਾਬ 'ਚ ਹੋਏ ਆ, ਆਉਣ ਵਾਲੇ ਦਿਨਾਂ 'ਚ ਹੋਣਗੇ। ਸੋ ਅੱਜ ਬੜਾ ਚੰਗਾ ਲੱਗਿਆ, ਮੈਂ ਆਪਣੇ ਲੋਕਾਂ 'ਚ ਫਿਰ ਇੱਕ ਵਾਰੀ ਆਇਆ, ਆਪਣੇ ਪਿਆਰੇ ਜ਼ਿਲ੍ਹੇ 'ਚ ਆਇਆ, ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਸਿਵਲ ਹਸਪੀਟਲ ਜਿਹਦਾ ਨਾਲ ਵੈਸੇ ਵੀ ਤੁਹਾਡਾ ਸਾਡਾ ਸਭ ਦਾ ਬੜਾ ਇੱਕ ਇਮੋਸ਼ਨਲ ਰਿਸ਼ਤਾ ਵੀ ਹੈ। ਔਰ ਪਠਾਨਕੋਟ ਜ਼ਿਲ੍ਹਾ ਖਾਸ ਕਰਕੇ ਜੋ ਮੈਨੂੰ ਅੱਜ ਇੱਥੋਂ ਫੀਡਬੈਕ ਮਿਲੀ ਹੈ, ਇਹ 1000 ਮੁੰਡਿਆਂ ਦੇ ਪਿੱਛੇ 914 ਲੜਕੀਆਂ ਨੇ ਤੇ ਟੌਪ ਤੇ ਆ ਪਠਾਨਕੋਟ ਜ਼ਿਲ੍ਹਾ। ਇਹ ਸਾਡੇ ਸਭ ਦੇ ਲਈ ਜਿਹੜੀ ਉਹ ਗਰਵ ਵਾਲੀ ਗੱਲ ਆ। ਸੋ ਮੈਂ ਸਮੁੱਚਾ ਜਿਹੜਾ ਸਾਡਾ ਪੈਰਾਮੈਡੀਕਲ ਸਟਾਫ ਹੈ, ਸਾਡੇ ਸਿਵਲ ਸਰਜਨ, ਸਾਡੇ ਐਸਐਮਓ, ਟੋਟਲ ਜਿੰਨੇ ਵੀ ਇਸ ਦਿਸ਼ਾ 'ਚ ਕੋਈ ਬੰਦੇ ਕੰਮ ਮਤਲਬ ਕਰ ਰਹੇ ਆ, ਮੈਂ ਸਭ ਨੂੰ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਔਰ ਇਸ ਕਿਸਮ ਦੇ ਇਵੈਂਟ ਜਿਹੜੇ ਆ ਸਾਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਸੋ ਧੀਆਂ ਵਸਦੀਆਂ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਇਹ ਸਾਡੀਆਂ ਦੁਆਵਾਂ ਵੀ ਨੇ, ਸਾਡੀਆਂ ਖੁਆਇਸ਼ਾਂ। ਸੋ ਅੱਜ ਬਹੁਤ ਹੀ ਭਾਵਪੂਰਤ ਫੰਕਸ਼ਨ ਜਿਹੜਾ ਪਠਾਨਕੋਟ ਸਿਵਲ ਹਸਪੀਟਲ 'ਚ ਕੀਤਾ ਗਿਆ।
ਮੰਤਰੀ ਸਾਹਿਬ।